ਨਰ ਸੇਵਾ ਨਾਰਾਇਣ ਸੇਵਾ, ਇਸ ਮਿਸ਼ਨ ਨੂੰ ਲੈ ਕੇ 6 ਜੁਲਾਈ 2022 ਤੋਂ ਜੋ ਚੰਨ ਪ੍ਰਦੇਸੀ ਹੈਲਪਿੰਗ ਗਰੁੱਪ ਟਰੱਸਟ ਵੱਲੋਂ ਦਵਾਈਆਂ ਦਾ ਲੰਗਰ ਸ਼ੁਰੂ ਕੀਤਾ ਗਿਆ ਸੀ, ਅੱਜ ਉਸ ਦੇ 631 ਦਿਨ ਪੂਰੇ ਹੋ ਚੁੱਕੇ ਹਨ, ਜਿਸ ਦੇ ਲਈ ਅਸੀਂ ਸਾਰੇ ਹੀ ਦਾਨੀ ਸੱਜਣਾ ਦਾ, ਸਹਿਯੋਗੀਆਂ ਦਾ, ਜੋ ਵੀ ਸੇਵਾ ਇੱਥੇ ਕਰਦੇ ਹਨ, ਉਹਨਾਂ ਦਾ ਸਭਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਉਸ ਦੇ ਨਾਲ ਹੀ ਖੁਸ਼ਖਬਰੀ ਸਾਡੇ ਮਰੀਜ਼ਾਂ ਵਾਸਤੇ ਕਿ ਹਰ ਹਫਤੇ ਦਾ ਇਸ ਬੁੱਧਵਾਰ ਵੀ ਦੰਦਾਂ ਦੇ ਡਾਕਟਰ, ਡਾਕਟਰ ਸੰਜਨ ਵਰਮਾ ਜੀ ਇੱਥੇ ਦੰਦਾਂ ਦੀ OPD ਲਈ ਆ ਰਹੇ ਹਨ ਅਤੇ ਨਾਲ ਹੀ ਜਨਰਲ OPD ਕਰਨਗੇ ਡਾਕਟਰ ਰਵਿੰਦਰ ਕੌਰ ਜੀ। ਅਤੇ ਪਰਸੋਂ ਵੀਰਵਾਰ ਨੂੰ ਗਾਇਨੀ ਦਾ ਕੈਂਪ ਹੋਵੇਗਾ, ਜਿਸ ਦੇ ਵਿੱਚ ਡਾਕਟਰ ਰਵਿੰਦਰ ਕੌਰ ਜੀ ਗਾਇਨੀ ਦੇ ਮਰੀਜ਼ਾਂ ਨੂੰ ਵਿਸ਼ੇਸ਼ ਤੌਰ ਤੇ ਦੇਖਣਗੇ ਤੇ ਜਨਰਲ OPD ਵੀ ਉਸੇ ਤਰੀਕੇ ਰੋਜ਼ਾਨਾ ਦੀ ਤਰ੍ਹਾਂ ਚਾਲੂ ਰਹੇਗੀ। ਇਸ ਹਫਤੇ ਦਾ ਟਾਈਮ 8 ਵਜੇ ਤੋਂ 9 ਵਜੇ ਦਾ ਹੈ ਸਵੇਰੇ। 1 ਤਾਰੀਖ ਤੋਂ ਬਾਅਦ ਇਹ ਟਾਈਮ ਚੇਂਜ ਕਰਕੇ ਸਵੇਰੇ 7 ਵਜੇ ਤੋਂ 8 ਵਜੇ ਕਰ ਦਿੱਤਾ ਜਾਵੇਗਾ। ਸੰਬੰਧਿਤ ਸਾਰੇ ਸੱਜਣ ਭੈਣ ਭਰਾ ਨੋਟ ਕਰੋ ਜੀ। ਧੰਨਵਾਦ।